ਅਰਦਾਸ ਕਰੀਏ। ਅਰਦਾਸ ਕਰਨ ਤੋਂ ਬਾਅਦ ਯਕੀਨ ਰੱਖੀਏ, ਸਬਰ ਰੱਖੀਏ। ਜੇ ਪਿਓ ਮੰਨਿਆ ਨਾ, ਜੇ ਕਹਿੰਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਤੇ ਗੁਰੂ ਮੰਨਣ ਨਾਲ, ਕਹਿਣ ਨਾਲ ਗੁਰੂ ਨਹੀਂ ਬਣਨਾ, ਉਸ ਤੇ ਭਰੋਸਾ ਵੀ ਕਰਨਾ ਪਏਗਾ। ਗੁਰੂ ਸਾਹਿਬ ਦੇ ਕੋਲ ਆਈਏ, ਅਰਦਾਸ ਕਰੀਏ, ਸੱਚੇ ਪਾਤਸ਼ਾਹ, ਮੇਰੇ ਜੀਵਨ ਦੇ ਵਿੱਚ ਇਹ ਦੁੱਖ ਹੈ, ਮੇਰੇ ਜੀਵਨ ਦੇ ਵਿੱਚ ਇਹ ਗੱਲ ਹੈ, ਮੈਨੂੰ ਇਸ ਚੀਜ਼ ਦੀ, ਇਸ ਦਾਤ ਦੀ ਲੋੜ। ਅਸੀਂ ਹਮੇਸ਼ਾ ਪੜ੍ਹਦੇ ਆ ਨਾ ਕਿ ਜੋ ਵੀ ਸਤਿਗੁਰ ਕੋਲੋਂ ਮੰਗ ਲਈਏ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਹ ਪੰਕਤੀਆਂ ਕਿਤੇ ਪੜ੍ਹਨ ਵਾਸਤੇ ਨਾ ਰਹਿ ਜਾਣ, ਇਹਨਾਂ ਤੇ ਭਰੋਸਾ ਵੀ ਕਰੀਏ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਇਹ ਪੰਕਤੀਆਂ ਪੜ੍ਹਨ ਵਾਸਤੇ ਨਾ ਰੱਖੀਏ, ਇਹਨਾਂ ਤੇ ਭਰੋਸਾ ਸਬਰ ਕਰੀਏ। ਕਿਉਂਕਿ ਮੈਂ ਅਕਸਰ ਬੇਨਤੀ ਕਰਦਾ ਹਾਂ, ਤੁਹਾਡੇ ਵਿੱਚ ਬੱਚੇ ਵੀ ਬੈਠੇ ਨੇ, ਕੋਈ ਪੰਜਵੀਂ 'ਚ ਪੜ੍ਹਦਾ ਹੋਏਗਾ, ਕੋਈ ਛੇਵੀਂ 'ਚ ਪੜ੍ਹਦਾ ਹੋਏਗਾ, ਕੋਈ ਕਾਲਜ ਦੇ ਵਿੱਚ ਹੋਏਗਾ, ਕੋਈ 10ਵੀਂ ਦੇ ਵਿੱਚ ਹੋਏਗਾ। ਤਾਂ ਇਹ ਮਹੀਨਾ ਹੈ ਜਿਹੜਾ ਸਤੰਬਰ ਦਾ ਅੱਜ ਸ਼ੁਰੂ ਹੋਇਆ ਹੈ, ਨੌਵੇਂ ਮਹੀਨੇ ਦੇ ਵਿੱਚ ਜੇ ਕੋਈ ਬੱਚਾ ਆ ਕੇ ਇੱਥੇ ਕਵੇ ਨਾ, ਸਤਿਗੁਰੂ ਜੀ, ਮੈਂ ਤਾਂ ਬੜੀ ਬਾਣੀ ਪੜ੍ਹਦਾ, ਮੈਂ ਤਾਂ ਬੜਾ ਨਿਤਨੇਮੀ ਆ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਕਰ ਲੈਂਦਾ, ਮੈਨੂੰ ਇਤਿਹਾਸ ਵੀ ਪਤਾ ਏ, ਮੈਨੂੰ ਬੜੀ ਨੌਲੇਜ ਹੈ, ਮੇਰੇ ਕੋਲ ਬੜਾ ਗਿਆਨ ਹੈ, ਤੁਸੀਂ ਮੇਰੇ ਤੇ ਐਸੀ ਕਿਰਪਾ ਕਰੋ, ਸਤੰਬਰ ਦਾ ਨੌਵਾਂ ਮਹੀਨਾ ਚੱਲ ਰਿਹਾ ਹੈ, ਮੈਂ 10ਵੀਂ ਜਮਾਤ ਦੇ ਵਿੱਚੋਂ ਪਾਸ ਹੋ ਜਾਵਾਂ, ਭਲਿਓ ਮਾਫ ਕਰਿਓ, ਸਤਿਗੁਰ ਨੇ ਆਖਣਾ ਹਾਲੇ ਸਮਾਂ ਨਹੀਂ। ਇਹ ਸਿਰਫ ਇੱਕ ਉਦਾਹਰਣ ਹੈ ਕਿ 10ਵੀਂ ਜਮਾਤ ਦਾ, 12ਵੀਂ ਜਮਾਤ ਦਾ ਬੱਚਾ ਆ ਕੇ ਬੇਨਤੀ ਕਰੇ, ਅਰਜ਼ੋਈਆਂ ਕਰੇ, ਤਰਲੇ ਕੱਢੇ ਤੇ ਕਵੇ ਮੈਂ ਆਪਣੀ 12ਵੀਂ ਜਾਂ 10ਵੀਂ ਜਮਾਤ ਦੇ ਵਿੱਚ ਆਪਣੇ ਕਾਲਜ ਦੇ ਵਿੱਚ, ਚਲੋ ਕਾਲਜ ਦੇ ਸਮੈਸਟਰ ਵਾਈਜ਼ ਹੁੰਦੇ ਆ, ਅਸੀਂ ਜਮਾਤ ਵਾਲੇ ਪਾਸੇ ਆਈਏ, ਕਲਾਸ ਵਾਲੇ ਪਾਸੇ, 10ਵੀਂ ਕਲਾਸ ਦੇ ਵਿੱਚੋਂ, 12ਵੀਂ ਬੋਰਡ ਦੀ ਕਲਾਸ ਦੇ ਵਿੱਚੋਂ ਮੈਂ ਪਾਸ ਹੋ ਜਾਵਾਂ, ਤੇ ਸਤਿਗੁਰ ਨੇ ਅੱਗੋਂ ਕੀ ਸਮਝਾਉਣਾ ਕਰਨਾ ਹੈ, ਹਲੇ ਸਮਾਂ ਨਹੀਂ ਆਇਆ। ਇਸੇ ਤਰ੍ਹਾਂ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਪਾਸ ਆ ਕੇ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਆਹ ਦਾਤ ਬਖਸ਼ੋ, ਤਾਂ ਉੱਥੇ ਸਾਨੂੰ ਇਹ ਸਮਝ ਲੈਣਾ ਚਾਹੀਦਾ, ਜੇ ਉਹ ਦਾਤ ਨਹੀਂ ਨਾ ਮਿਲ ਰਹੀ, ਮਤਲਬ ਹਲੇ ਸਮਾਂ ਨਹੀਂ ਆਇਆ। ਅਸੀਂ ਕੀ ਕਰਦੇ ਹਾਂ? ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕੋਲੋਂ ਨਹੀਂ ਮਿਲਿਆ ਕੁਝ।